ਮੁਕਤਸਰ ਦੀ ਰਹਿਣ ਵਾਲੀ ਹਾਕੀ ਖਿਡਾਰੀ ਨੇ ਏਸ਼ੀਆ ਕੱਪ ਵਿੱਚ ਭਾਗ ਲੈ ਕੇ ਦੇਸ਼ ਲਈ ਗੋਲਡ ਮੈਡਲ ਜਿੱਤਿਆ। ਇਹ ਮੁਕਾਬਲੇ 13 ਨਵੰਬਰ ਤੋਂ 30 ਨਵੰਬਰ ਤੱਕ ਹਾਂਗਕਾਂਗ ਵਿੱਚ ਹੋਏ, ਜਿੱਥੇ ਹਾਕੀ ਦੀਆਂ ਮਸ਼ਹੂਰ ਟੀਮਾਂ ਜਿਵੇਂ ਕਿ ਹਾਂਗਕਾਂਗ, ਸਿੰਗਾਪੁਰ, ਨਿਊਜ਼ੀਲੈਂਡ ਅਤੇ ਥਾਈਲੈਂਡ ਨੇ ਹਿੱਸਾ ਲਿਆ। ਆਖਰੀ ਮੈਚ ਵਿੱਚ ਨੀਤੀ ਦੀ ਟੀਮ ਨੇ ਹਾਂਗਕਾਂਗ ਹਰਾਇਆ ਅਤੇ ਗੋਲਡ ਮੈਡਲ ਜਿੱਤ ਕੇ ਦੇਸ਼ ਦਾ ਮਾਣ ਵਧਾਇਆ। ਨੀਤੀ ਨੇ ਆਪਣੇ ਸਫ਼ਰ ਦੀ ਸ਼ੁਰੂਆਤ 10 ਸਾਲ ਦੀ ਉਮਰ ਵਿੱਚ ਪੰਜਾਬ ਦੀ ਜਰਸੀ ਪਾ ਕੇ ਕੀਤੀ ਸੀ ਅਤੇ ਹਮੇਸ਼ਾ ਦੇਸ਼ ਦੀ ਜਰਸੀ ਪਾਣੇ ਦਾ ਸੁਪਨਾ ਦੇਖਿਆ, ਪਰ ਮਾਂ ਦਾ ਸਾਥ ਅਤੇ ਹਿੰਮਤ ਨੇ ਉਸ ਨੂੰ ਉੱਚਾ ਮੁਕਾਮ ਹਾਸਲ ਕਰਨ ਵਿੱਚ ਮਦਦ ਕੀਤੀ। ਇਸ ਸਮੇਂ ਨੀਤੀ ਮੁਕਤਸਰ ਵਿੱਚ ਖੇਡ ਵਿਭਾਗ ਦੇ ਕੋਚ ਵਜੋਂ ਕੰਮ ਕਰ ਰਹੀ ਹੈ ਅਤੇ ਗੁਰੂ ਨਾਨਕ ਕਾਲਜ ਵਿੱਚ ਹਾਕੀ ਸਿਖਲਾਈ ਕੇਂਦਰ ਚਲਾਉਂਦੀ ਹੈ। ਉਸ ਦਾ ਅਗਲਾ ਟਾਰਗੇਟ ਵਿਸ਼ੇਸ਼ ਕੱਪ ਵਿੱਚ ਭਾਗ ਲੈਣਾ ਹੈ ਅਤੇ ਇਸ ਲਈ ਉਹ ਮਿਹਨਤ ਕਰ ਰਹੀ ਹੈ।
ਮੈਂ ਇੱਕ ਹਾਕੀ ਪਲੇਅਰ ਹਾਂ ਔਰ ਆਪਣਾ ਹਾਕੀ ਏਸ਼ੀਅਨ ਕੱਪ ਆਪਣਾ ਹਾਂਗਕਾਂਗ ਹੋਇਆ ਸੀਗਾ ਔਰ ਉੱਥੇ ਇੰਡੀਆ ਟੀਮ ਨੇ ਮਤਲਬ ਫਸਟ ਪੋਜੀਸ਼ਨ ਲਈ ਔਰ ਅਸੀਂ ਉੱਥੋਂ ਗੋਲਡ ਲੈ ਕੇ ਆਏ ਹਾਂ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਹਾਕੀ ਖੇਡਦਿਆਂ ਨੂੰ?
ਹਾਕੀ ਖੇਡਦੇ ਨੂੰ ਮੈਨੂੰ ਬਹੁਤ ਟਾਈਮ ਹੋ ਚੁੱਕਿਆ। ਮੈਂ 10 ਸਾਲ ਦੀ ਸੀ ਜਦੋਂ ਮੈਂ ਹਾਕੀ ਹੱਥ 'ਚ ਫੜੀ ਸੀ ਔਰ ਉਦੋਂ ਮੇਰੇ ਕੋਚ ਸਾਹਿਬ ਸੰਤੋਖ ਸਰ ਸੀ, ਜੋ ਕਿ ਬਟਾਲੇ ਤੋਂ, ਮੈਂ ਉੱਥੋਂ ਹੀ ਟ੍ਰੇਨਿੰਗ ਲਈ ਹੈ। ਉਸ ਤੋਂ ਬਾਅਦ ਕੁਝ ਗੌਰਮੈਂਟ ਦੀਆਂ ਪਾਲਿਸੀਜ਼ ਹੁੰਦੀਆਂ, ਉੱਥੋਂ ਮੇਰੀ ਸਿਲੈਕਸ਼ਨ ਹੋ ਕੇ ਮੈਂ ਤਲਵਾੜਾ ਵਿੰਗ ਵਿੱਚ ਚਲ ਗਈ ਸੀਗੀ ਔਰ ਉੱਥੇ ਜਾ ਕੇ ਮੈਂ ਮੇਰੇ ਉਮਾ ਜੱਗੀ ਮੈਡਮ ਨੇ, ਜੋ ਕਿ ਤਲਵਾੜੇ ਦੇ ਬਹੁਤ ਵਧੀਆ ਕੋਚ ਰਹੇ ਨੇ, ਉਹਨਾਂ ਦੀ ਮੈਂ ਟ੍ਰੇਨਰ ਰਹੀ ਹਾਂ। ਔਰ ਮੈਂ ਫਸਟ ਹੀ ਸਾਲ ਵਿੱਚ ਉੱਥੇ ਜਦੋਂ ਮੈਂ ਟ੍ਰੇਨਿੰਗ ਲਈ ਤੇ ਮੈਂ ਪਹਿਲੇ ਸਾਲ ਤੋਂ ਹੀ ਨੈਸ਼ਨਲ ਵਿੱਚ ਪੰਜਾਬ ਦੀ ਟੀਮ ਵਿੱਚ ਖੇਡਦੀ ਰਹੀ ਔਰ ਅੱਜ ਤੱਕ ਮੈਂ ਪੰਜਾਬ ਦੀ ਟੀਮ ਵਿੱਚ ਖੇਡਦੀ ਆ ਰਹੀ ਹਾਂ।
ਇੰਡੀਆ ਨੂੰ ਤੁਸੀਂ ਰਿਪਰੈਜ਼ੈਂਟ ਕੀਤਾ ਹੈ ਇੰਟਰਨੈਸ਼ਨਲ ਲੈਵਲ ਤੇ ਜਾ ਕੇ, ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਇਸ ਚੀਜ਼ ਦਾ ਡ੍ਰੀਮ ਤਾਂ ਮੈਨੂੰ ਬਹੁਤ ਟਾਈਮ ਦਾ ਸੀਗਾ ਔਰ ਮੈਂ ਪਹਿਲਾਂ ਵੀ ਇਸ ਚੀਜ਼ਾਂ ਤੋਂ ਡਿਜ਼ਰਵ ਕਰਦੀ ਸੀ, ਬਟ ਮੈਨੂੰ ਇਹ ਟਾਈਮ ਬਹੁਤ ਹੀ ਲੇਟ ਮਿਲਿਆ ਕਿਉਂਕਿ ਮੈਂ ਬਹੁਤ ਹੀ ਇੰਡੀਆ ਕੈਂਪ ਲਾ ਚੁੱਕੀ ਹਾਂ ਔਰ ਮੈਂ ਇੰਟਰਵਰਸਿਟੀ, ਇੰਟਰਨੈਸ਼ਨਲ ਬਹੁਤ ਮਤਲਬ ਹਾਈ ਲੈਵਲ ਤੇ ਹਾਕੀ ਖੇਡ ਚੁੱਕੀ ਹਾਂ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਕਿ ਮੈਂ ਇੱਕ ਇੰਡੀਆ ਦਾ ਕਲਰ ਪਾਇਆ, ਇਹ ਮੇਰੀ ਖੁਸ਼ੀ ਦਾ ਕੋਈ ਵੀ ਜਗ੍ਹਾ ਨਹੀਂ ਹੈ। ਔਰ ਮੇਨ ਮੇਰੇ ਜਿਹੜੇ ਇਹ ਮੈਨੂੰ ਐਪਰੀਸ਼ੀਏਟ ਜ਼ਿਆਦਾ ਵੱਧ ਤੋਂ ਵੱਧ ਜਿਹੜੇ ਕਰਦੇ ਨੇ, ਉਹ ਮੇਰੇ ਮਤਲਬ ਮੇਰੇ ਮੰਮੀ ਹੈ, ਜੋ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ। ਅੱਜ ਤੱਕ ਉਹਨਾਂ ਦੀ ਮਿਹਨਤ ਨਾਲ ਮੈਂ ਅੱਜ ਇਹ ਦਿਨ ਤੇ ਇੱਥੇ ਪਹੁੰਚੀ ਹਾਂ। ਔਰ ਮੈਰਿਜ ਤੋਂ ਬਾਅਦ ਮੇਨ ਉਸ ਤੋਂ ਬਾਅਦ ਦੂਜਾ ਘਰ ਹੁੰਦਾ ਸਾਡਾ, ਉੱਥੇ ਮੇਰੇ ਹਸਬੰਡ ਨੇ ਮੈਨੂੰ ਬਹੁਤ ਹੀ ਐਪਰੀਸ਼ੀਏਟ ਕੀਤਾ ਔਰ ਮੇਰੇ ਨਾਲ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਮੈਨੂੰ ਗੇਮਾਂ ਵਿੱਚ ਵੱਧ ਤੋਂ ਵੱਧ ਹਿੱਸਾ ਲੈਣ ਦਾ ਮੈਨੂੰ ਹੌਸਲਾ ਦਿੱਤਾ ਔਰ ਉਹਨਾਂ ਨੇ ਬਹੁਤ ਵਧੀਆ ਘਰ ਨੂੰ ਵੀ ਸੰਭਾਲਿਆ ਮੇਰੇ ਮਗਰੋਂ ਔਰ ਮੈਨੂੰ ਵੀ ਬਹੁਤ ਵਧੀਆ ਟਰੀਟ ਕਰਦੇ ਰਹੇ।
ਮੈਰਿਡ ਹੋ, ਕਿੰਨੇ ਬੱਚੇ ਨੇ?
ਮੇਰੇ ਦੋ ਬੇਟੇ ਨੇ।
ਪ੍ਰੈਕਟਿਸ ਲਈ ਕਿੰਨਾ ਸਮਾਂ ਕੱਢਦੇ ਹੋ ਇਸ ਚੀਜ਼ ਲਈ?
ਮੈਂ ਇੱਕ ਹਾਕੀ ਬੱਚੇ ਇੱਕ ਮੈਂ ਕੋਚ ਵੀ ਹਾਂ ਔਰ ਮੈਂ ਸਪੋਰਟਸ ਡਿਪਾਰਟਮੈਂਟ ਵਿੱਚ ਸ਼੍ਰੀ ਮੁਕਤਸਰ ਸਾਹਿਬ ਵਿੱਚ ਜੌਬ ਕਰਦੀ ਹਾਂ ਔਰ ਮੇਰੇ ਕੋਲ ਵੱਧ ਤੋਂ ਵੱਧ 70 ਬੱਚੇ, ਕੁੜੀਆਂ ਮੁੰਡਿਆਂ ਦੇ ਬੱਚੇ ਪ੍ਰੈਕਟਿਸ ਕਰਦੇ ਨੇ। ਉਹਨਾਂ ਦੇ ਨਾਲ ਹੀ ਮੈਂ ਆਪਣੀ ਵੀ ਪ੍ਰੈਕਟਿਸ ਕੁਝ ਐਕਸਟਰਾ ਟਾਈਮ ਕਰਦੀ ਹਾਂ ਔਰ ਬੱਚੇ ਮੇਰੇ ਕੁਝ ਸਟੇਟ ਲਈ ਵੀ ਜਾ ਰਹੇ ਨੇ ਔਰ ਕੁਝ ਬੱਚੇ ਮੇਰੇ ਨੈਸ਼ਨਲ ਲਈ ਕੈਂਪ ਵਿੱਚ ਵੀ ਨੇ ਔਰ ਵੱਧ ਤੋਂ ਵੱਧ ਮੈਂ ਬੱਚਿਆਂ ਲਈ ਵੀ ਹਾਕੀ ਜਿਹੜਾ ਇਹ ਚੀਜ਼ਾਂ ਨੂੰ ਟੈਲੈਂਟ ਵੱਧ ਤੋਂ ਵੱਧ ਦੇ ਰਹੀ ਹਾਂ।
ਇੰਡੀਆ ਨੂੰ ਰਿਪਰੈਜ਼ੈਂਟ ਕੀਤਾ, ਉੱਥੇ ਕਿਹੜੀਆਂ-ਕਿਹੜੀਆਂ ਟੀਮਸ ਦੇ ਨਾਲ ਤੁਹਾਡਾ ਮੈਚ ਸੀਗਾ ਔਰ ਫਾਈਨਲ 'ਚ ਕਿਸ ਤਰ੍ਹਾਂ ਪਹੁੰਚੇ?
ਸਾਡਾ ਉੱਥੇ ਸਿੰਗਾਪੁਰ ਸੀਗਾ, ਹਾਂਗਕਾਂਗ ਸੀਗਾ, ਨਿਊਜ਼ੀਲੈਂਡ ਸੀਗਾ, ਮਤਲਬ ਥਾਈਲੈਂਡ, ਉਹ ਕਾਫੀ ਟੀਮਾਂ ਸੀਗੀਆਂ। ਆਪਾਂ ਫਾਈਨਲ ਹਾਂਗਕਾਂਗ ਨਾਲ ਮਤਲਬ ਜਿਹੜਾ ਖੇਡਿਆ ਸੀਗਾ। ਉਹਨਾਂ ਨਾਲ ਸਾਰੀ ਟੀਮਾਂ ਨਾਲ ਖੇਡ ਕੇ ਅਸੀਂ ਉੱਪਰ ਫਾਈਨਲ ਵਿੱਚ ਹਾਂਗਕਾਂਗ ਨਾਲ ਮਤਲਬ ਇਹ ਕੰਪੀਟੀਸ਼ਨ ਲੜਿਆ।
ਇੱਕ ਤੁਸੀਂ ਡ੍ਰੀਮ ਦੱਸ ਰਹੇ ਹੋ, ਤੁਹਾਡਾ ਡ੍ਰੀਮ ਸੀ ਇੰਡੀਆ ਨੂੰ ਰਿਪਰੈਜ਼ੈਂਟ ਕਰਨਾ, ਇੰਡੀਆ ਦੇ ਲਈ ਖੇਡਣਾ, ਮਹਿਸੂਸ ਪ੍ਰਾਊਡ ਤਾਂ ਬਹੁਤ ਫੀਲ ਹੋ ਰਿਹਾ।
ਇਹ ਚੀਜ਼ ਦਾ ਬਹੁਤ ਜ਼ਿਆਦਾ ਪ੍ਰਾਊਡ ਸਾਨੂੰ ਹੋ ਰਿਹਾ ਕਿ ਮੈਂ ਇੱਕ ਇੰਡੀਆ ਟੀਮ ਵਿੱਚ ਖੇਡੀ ਹਾਂ ਔਰ ਮੈਨੂੰ ਉੱਥੇ ਇੱਕ ਸਥਾਨ ਮਿਲਿਆ ਵਾ, ਕਿਉਂਕਿ ਜਦੋਂ ਅਸੀਂ ਬਾਕੀ ਟੀਮਸ ਦੇ ਮਤਲਬ ਗੇਮਸ ਦੇ ਪਲੇਅਰ ਦੇਖਦੇ ਹਾਂ, ਉਹ ਇੰਡੀਆ ਵਿੱਚ ਖੇਡਦੇ, ਉਹਨਾਂ ਦਾ ਨਾਮ ਆਇਆ ਔਰ ਕਿਤੇ ਨਾ ਕਿਤੇ ਇਹ ਚੀਜ਼ ਤੇ ਹਰਾਸਮੈਂਟ ਹੁੰਦੀ ਸੀ ਕਿ ਅਸੀਂ ਇਸ ਚੀਜ਼ ਤੇ ਡਿਜ਼ਰਵ ਕਰਦੇ ਸੀ, ਬਟ ਸਾਡਾ ਉਹ ਟਾਈਮ ਨਹੀਂ ਆਇਆ। ਬਟ ਜੋ ਵੀ ਅੱਜ ਇਹ ਟਾਈਮ ਆਇਆ ਸੀ, ਉਹ ਟਾਈਮ ਨੂੰ ਬਹੁਤ ਜ਼ਿਆਦਾ ਮੈਂ ਧੰਨਵਾਦ ਉਸ ਵਾਹਿਗੁਰੂ ਦਾ ਕਰਦੀ ਹਾਂ ਕਿ ਮੈਂ ਭਾਰਤ ਦੇ ਵਿੱਚ ਆਪਣਾ ਇੱਕ ਇੰਡੀਆ ਕਲਰ ਪਾ ਲਿਆ।